ਸੰਗਤ ਜੀ, ਵੀਡੀਓ ਨੂੰ ਇਗਨੋਰ ਨਾ ਕਰਿਓ। ਅੱਜ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ Gurdwara Baba Atal Rai Sahib। ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਸੁਪੁੱਤਰ ਦੀ ਯਾਦ ਵਿੱਚ ਬਣਿਆ ਹੋਇਆ ਇਹ ਪਾਵਨ ਪਵਿੱਤਰ ਸਥਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦਰਸ਼ਨਦਾਰੇ ਕਰਨ ਆਏ ਸੀ ਇਹ ਗੁਰਦੁਆਰਾ ਬਾਬਾ ਅਟੱਲ ਰਾਏ ਸਾਹਿਬ। ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਸੁਪੁੱਤਰ ਦਾ ਜਨਮ ਗੁਰੂ ਕੇ ਮਹਿਲ ਵਿਖੇ ਸੋਲਾਂ ਸੌ ਛਿਹੱਤਰ ਈਸਵੀ ਦੇ ਵਿੱਚ ਹੋਇਆ। ਛੋਟੀ ਅਵਸਥਾ ਵਿੱਚ ਜੋ ਵੀ ਆਖਦੇ ਹੁੰਦੇ ਸਨ, ਸੱਚ ਹੋ ਜਾਂਦਾ ਸੀਗਾ। ਇਸ ਲਈ ਉਹਨਾਂ ਨੂੰ ਇਸ ਬਜ਼ੁਰਗੀ ਦੇ ਪ੍ਰਭਾਵ ਕਰਕੇ ਹੀ ਬਾਬਾ ਜੀ ਨੂੰ ਕਹਿੰਦੇ ਸਨ ਬਾਬਾ ਅਟੱਲ ਰਾਏ। ਛੋਟੀ ਅਵਸਥਾ ਵਿੱਚ ਬਾਲਕ ਦੋਸਤਾਂ ਦੇ ਨਾਲ ਖਿੱਦੋ ਖੁੰਡੀ ਖੇਡਿਆ ਕਰਦੇ ਸਨ। ਇੱਕ ਦਿਨ ਖੇਡਦਿਆਂ ਖੇਡਦਿਆਂ ਮੀਟੀ ਜਿਹੜੀ ਹੈ ਬਾਲਕ ਮੋਹਨ ਸਿੰਘ ਦੇ ਸਿਰ ਤੇ ਆ ਜਾਂਦੀ ਹੈ, ਜੋ ਉਸਨੇ ਦੂਸਰੇ ਦਿਨ ਦੇਣੀ ਸੀਗੀ। ਬਚਨ ਕੀਤਾ, ਮੋਹਨ ਨੂੰ ਸੱਪ ਲੜ ਗਿਆ ਤੇ ਮੋਹਨ ਮਰ ਜਾਂਦਾ ਆ। ਤੇ ਉਸ ਸਮੇਂ ਮੀਟੀ ਦੇਣ ਲਈ ਜਦੋਂ ਨਾ ਪੁੱਜਿਆ ਤਾਂ ਬਾਬਾ ਅਟੱਲ ਰਾਏ ਦੇ ਸਾਥੀਆਂ ਨੇ ਦੱਸਿਆ ਕਿ ਮੋਹਨ ਦੀ ਮੌਤ ਹੋ ਚੁੱਕੀ ਹੈ।